Audio Jungle.
RANJIT NGARA SHAHKOT ਦੀ ਟੀਮ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਹੋਈ ਭਾਰੀ ਬਾਰਿਸ਼ ਦੇ ਨਾਲ ਨੁਕਸਾਨੇ ਘਰਾਂ ਦਾ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਨਿਰੀਖਣ ਕੀਤਾ ਗਿਆ। ਇਸੇ ਲੜੀ ਤਹਿਤ ਅੱਜ ਪਿੰਡ ਕੋਟਲੀ ਗਾਜਰਾਂ ਵਿਖੇ ਪਹੁੰਚ ਕੇ ਲੋਕਾਂ ਦਾ ਹਾਲ ਚਾਲ ਪੁੱਛਿਆ ਤਾਂ ਲੋਕਾਂ ਨੇ ਭਰੇ ਮਨ ਨਾਲ ਦੱਸਿਆ ਕਿ ਭਾਰੀ ਬਾਰਿਸ਼ ਪੈਣ ਕਰਕੇ ਸਾਡੇ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸਾਡੀ ਟੀਮ ਵੱਲੋਂ ਲੜੀਵਾਰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕੁਦਰਤੀ ਆਫਤ ਨਾਲ ਲੋਕਾਂ ਦੇ ਹੋਏ ਨੁਕਸਾਨ ਦੀ ਸਾਰੀ ਰਿਪੋਰਟ ਪੇਂਡੂ ਮਜ਼ਦੂਰ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀਆਂ ਜਥੇਬੰਦੀਆਂ ਦੇ ਆਗੂਆਂ ਤੱਕ ਪਹੁੰਚਾਈ। ਤਾਂ ਜਥੇਬੰਦੀਆਂ ਨੇ ਗਿਆਰਾਂ ਸਤੰਬਰ ਨੂੰ ਪੰਜਾਬ ਦੇ ਸਾਰੇ ਪ੍ਰਸ਼ਾਸਨਿਕ ਦਫ਼ਤਰਾਂ ਅੱਗੇ ਰੋਸ ਮੁਜ਼ਾਹਰਾ ਕੀਤਾ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਲੋਕਾਂ ਦੀ ਦਰਦ ਭਰੀ ਆਵਾਜ਼ ਪਹੁੰਚਾਈ ਜਾਵੇ। ਜਥੇਬੰਦੀਆਂ ਦੇ ਦਬਾਅ ਕਾਰਨ ਮੁੱਖ ਮੰਤਰੀ ਪੰਜਾਬ ਨੇ ਅੱਜ ਪੀੜਤ ਪਰਿਵਾਰਾਂ ਨੂੰ ਚਾਲੀ ਹਜ਼ਾਰ ਤੇ ਇੱਕ ਲੱਖ ਵੀਹ ਹਜ਼ਾਰ ਬਤੌਰ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਪਰ ਲੋਕ ਇੰਨੇ ਨਾਲ ਖੁਸ਼ ਨਹੀਂ ਹੋਏ, ਕਿਉਂਕਿ ਇੰਨੀ ਕੁ ਰਕਮ ਦੇ ਨਾਲ ਇੰਨੀ ਮਹਿੰਗਾਈ ਦੇ ਵਿੱਚ ਐਲਾਨੀ ਗਈ ਰਕਮ ਦੇ ਨਾਲ ਕੋਠੇ ਨਹੀਂ ਪੈਂਦੇ। ਇਸ ਕਰਕੇ ਲੋਕਾਂ ਦੇ ਮੰਗ ਹੈ ਕਿ ਮੁਆਵਜ਼ੇ ਦੀ ਰਾਸ਼ੀ ਵਧਾ ਕੇ ਪੀੜਤ ਲੋਕਾਂ ਨੂੰ ਰਾਹਤ ਦਵਾਈ ਜਾਵੇ। ਨਾ ਤੁਹਾਡਾ?
ਮੇਰਾ ਨਾਮ ਜੋਤੀ ਆ, ਘਰ ਵਾਲੇ ਦਾ ਨਾਮ ਸਰਬਜੀਤ ਆ। ਮੇਰੇ ਘਰ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਆ।
ਪਿੰਡ ਕਿਹੜਾ ਜੀ?
ਪਿੰਡ ਕੋਟਲੀ ਗਾਜਰਾਂ, ਮਸੀਤ ਮਹੱਲਾ।
ਹੂੰ।
ਮਸੀਤੇ ਸਾਡਾ ਸਮਾਨ ਪਿਆ ਵਾ, ਠੀਕ ਆ ਜੀ। ਅਸੀਂ ਪੂਰਾ ਪਰਿਵਾਰ ਮਸੀਤੇ ਰਹਿੰਦੇ ਵਾ। ਸਾਡੇ ਕੰਧਾਂ ਫਟੀਆਂ ਪਈਆਂ ਹੋਈਆਂ ਵਾ, ਨੀਆਂ ਬੈਠੀਆਂ ਹੋਈਆਂ ਵਾ, ਛੱਤਾਂ ਖਿਸਕ ਗਈਆਂ ਵਾ। ਨਾ ਕੋਈ ਮੈਂਬਰ ਆਇਆ ਵਾ, ਨਾ ਕੋਈ ਸਰਪੰਚ ਆਇਆ ਵਾ, ਨਾ ਕੋਈ ਪਟਵਾਰੀ ਆਇਆ ਵਾ। ਸਾਡੀ ਸਹਾਇਤਾ ਕਿਸੇ ਨੇ ਨਹੀਂ ਕੀਤੀ। ਸਾਡੀ ਸਹਾਇਤਾ ਕੀਤੀ ਜਾਵੇ ਕਿ ਸਾਨੂੰ ਗ੍ਰਾਂਟ ਫੁੱਲ ਆਵੇ, ਅਸੀਂ ਘਰ ਬਣਾਈਏ, ਲੈਂਟਰ ਪਾਈਏ ਅਸੀਂ।
ਠੀਕ।
ਹਾਂਜੀ, ਇਹਦੇ ਵੀ ਕੋਈ ਨਹੀਂ ਪਹੁੰਚਿਆ ਦੇਖਣ, ਘਰ ਬਾਹਰ ਨਹੀਂ ਦੇਖਣ ਆਏ।
ਇਸ ਘਰ ਦੇ ਮਾਲਕ ਦਾ ਨਾਂ ਲਖਵੀਰ ਸਨ of Bagga Ram, ਪਿੰਡ ਕੋਟਲੀ ਗਾਜਰਾਂ ਦਾ ਆ।
Bagga Ram,
ਵਿਚਾਰਾ ਉਹ ਖਰੇ ਕੋਈ ਮੁਸੀਬਤ ਦਾ ਮਾਰਿਆ, ਕਦੇ ਹਸਪਤਾਲ ਗਿਆ ਨਾ, ਮੁਸੀਬਤ ਦਾ ਮਾਰਿਆ ਵਾ, ਹਸਪਤਾਲ ਗਿਆ ਕਿਸੇ ਗੱਲ ਖਰੇ ਕੀ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਪਰ ਉਹਦੇ ਘਰ ਦੀ ਸਥਿਤੀ ਜਿਹੜੀ ਆ ਬਹੁਤ ਹੀ ਤਰਸਯੋਗ ਆ। ਇਹ ਇਹਨਾਂ ਘਰਾਂ ਦੇ ਵਿੱਚ ਇਨਸਾਨ ਰਹਿ ਰਹੇ ਆ, ਬੜੀ ਹੈਰਾਨੀ ਵਾਲੀ ਗੱਲ ਹੈ, ਇਹਨਾਂ ਘਰਾਂ ਦੇ ਵਿੱਚ ਇਨਸਾਨ ਰਹਿ ਰਹੇ ਆ। ਇਹ ਸਾਡੇ ਸਿਸਟਮ ਦੀ ਨਲਾਇਕੀ ਤੇ ਸਾਡੇ ਸਿਸਟਮ ਦੇ ਮੂੰਹ ਤੇ ਕਾਰੀ ਚਪੇੜ ਆ। ਇਹ ਦੱਸਣਾ ਚਾਹੀਦਾ ਆ ਕਿ ਇਹ ਅਸੀਂ ਆਧੁਨਿਕ ਭਾਰਤ ਦੇ ਵਿੱਚ ਰਹਿ ਰਹੇ ਹਾਂ, ਸ਼ਰਮ ਆਉਣੀ ਚਾਹੀਦੀ ਆ। ਇਹ ਗੱਲ ਕਹਿੰਦੇ ਆ ਵੀ ਅਸੀਂ ਆਧੁਨਿਕ ਭਾਰਤ ਤੇ ਚਾਹੇ ਡਿਜੀਟਲ ਇੰਡੀਆ ਦੇ ਵਸਨੀਕ ਆ। ਦਾਅਵੇ ਬਹੁਤ ਵੱਡੇ ਵੱਡੇ ਕਰਦੇ ਆ ਲੋਕ ਵੋਟਾਂ ਲੈਣ ਵੇਲੇ ਕੀ, ਚਾਹੇ ਪ੍ਰਸ਼ਾਸਨ ਦੇ ਅਧਿਕਾਰੀ ਕੀ, ਦਾਅਵੇ ਬਹੁਤ ਵੱਡੇ ਵੱਡੇ ਕਰਦੇ ਆ, ਪਰ ਗਰਾਊਂਡ ਲੈਵਲ ਤੇ ਆ ਕੇ ਵੇਖੋ ਲੋਕਾਂ ਦਾ ਕੀ ਹਾਲ ਆ, ਕਿਸ ਸਥਿਤੀ ਦੇ ਵਿੱਚ ਰਹਿ ਰਹੇ ਆ। ਆਹ ਦੇਖੋ, ਆਹ ਬਾਥਰੂਮ ਟੋਇਲਟ ਹੈ ਇਹਨਾਂ ਦੀ, ਕੀ ਹਾਲ ਆ ਦੇਖੋ। ਇਨਸਾਨ ਜਾਨਵਰਾਂ ਨਾਲੋਂ ਵੀ ਬਦਤਰ ਹਾਲਤ ਬਣੀ ਹੋਈ ਹੈ ਇਨਸਾਨਾਂ ਦੀ। ਦੁਰ ਲਾਹਨਤ ਇਹੋ ਜਿਹੇ ਸਿਸਟਮ ਦੇ।
ਵੀ ਸਾਨੂੰ ਗ੍ਰਾਂਟ ਦਿੱਤੀ ਜਾਵੇ ਵੀ ਘਰ ਦੇ ਮੰਦੇ ਹਾਲ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਘਰ ਜੀ।
ਅੱਛਾ ਜੀ, ਤੁਹਾਡੇ ਕੀ ਕਰਦੇ ਹਸਬੈਂਡ ਤੁਹਾਡੇ?
ਦਿਹਾੜੀ ਦੂੜੀ ਕਰਦੇ ਬਸ।
ਬਸ ਨਿਆਣੇ।
ਦਿਹਾੜੀ ਦੱਪਾ।
ਹਾਂਜੀ।
ਤੇ ਹਾਲਤ ਕੀ ਆ ਘਰ ਦੀ? ਕੋਈ ਚੋਇਆ ਇਹ?
ਹਾਂਜੀ, ਇਹ ਵੀ।
ਚੋਇਆ ਤਾਂ ਬਹੁਤ ਆ, ਬੋਲ ਬੋਲ ਅਮਨ।
ਮੰਦੀ ਹਾਲਤ ਹੀ ਆ।
ਫਰਸ਼ ਵੀ ਤੁਹਾਡਾ ਗਿਆ ਹੀ ਨਾ। ਤੇ ਕੋਈ ਆਇਆ, ਮਤਲਬ ਜਦੋਂ ਬਾਰਿਸ਼ਾਂ ਪੈਂਦੀਆਂ ਸੀ, ਛੱਤ ਚੋਂਦੇ ਸੀ, ਕੋਈ ਆਇਆ ਹੋਵੇ ਕੋਈ ਮਦਦ ਦੇਣ, ਕੋਈ ਤਰਪਾਲ ਦੇਣ,
ਕਿਰਨਜੀਤ ਆ ਇਹਦਾ ਨਾਂ? ਕਿਰਨਜੀਤ ਆ।
ਨਹੀਂ
ਪ੍ਰਾਹੁਣੇ ਦਾ ਨਾਂ
ਕੋਈ
ਕੋਈ।
ਜਸਵਿੰਦਰ ਕੁਮਾਰ।
ਸਰਪੰਚ ਜਾਂ ਕੋਈ ਕਲਰਕ, ਕੋਈ ਪਟਵਾਰੀ?
ਨਹੀਂ ਨਹੀਂ।
ਕੋਈ ਨਹੀਂ ਆਇਆ?
ਆਹ ਸਾਸੀ ਉਹਦੀ ਦਾ
ਇਹ ਏਦਾਂ
ਆ ਇਸ ਤਰ੍ਹਾਂ ਦਾ।
ਮਾਤਾ ਜੀ, ਤੁਸੀਂ ਅਲੱਗ ਰਹਿੰਦੇ ਆ?
ਹਾਂਜੀ, ਆਹ ਮੇਰਾ।
ਕੀ ਨਾਂ ਤੁਹਾਡਾ?
ਮੇਰਾ ਨਾਂ ਸਿਮਰੂ।
ਅਹ ਤੁਸੀਂ ਇਹ ਦਰਬਾਰ ਲਾਇਆ ਹੋਇਆ ਤੇ ਆਪਣੇ ਚੱਪਲਾਂ ਪਾਈਆਂ, ਬੂਟ ਪਾਏ ਆ।
ਕੋਈ ਨਹੀਂ, ਕੋਈ ਨਹੀਂ, ਮਾਫ ਕਰਦਾ।
ਮਾਫ ਕਰਨਾ ਬਾਬਾ ਜੀ।
ਮਾਫ ਹੀ ਕਰੂਗਾ, ਭੱਜੇ ਫਿਰਦੇ ਨਿਆਣੇ ਨੂੰ ਹੁਣ ਥਾਂ ਨਹੀਂ ਗਾ।
ਤੇ ਤੁਸੀਂ ਕੋਈ ਗ੍ਰਾਂਟ ਪ੍ਰਾਪਤ ਕੀਤੀ, ਕੋਈ ਸਹਾਇਤਾ ਪ੍ਰਾਪਤ ਕੀਤੀ ਗੌਰਮੈਂਟ ਕੋਲੋਂ ਜਾਂ ਕਿਸੇ ਕੋਲੋਂ?
ਨਹੀਂ ਜੀ, ਨਹੀਂ।
ਕੋਈ ਨਹੀਂ ਆਇਆ ਬੋਲ।
ਨਹੀਂ।
ਹਾਂ,
ਸਾਡੇ ਮੀਂਹਾਂ ਦੇ ਵਿੱਚ ਗੈਸ ਗੂਸ ਹੈ ਨਹੀਂ ਸੀ, ਰੋਟੀ ਪਾਣੀ ਤੇ ਆਪੇ ਬਣਾਉਣਾ ਸੀ।
ਆਹ ਤੁਹਾਡਾ ਕੀ ਆ? ਛੰਨ ਭਾਈ।
ਇਹ ਬ- ਮੁੰਡੇ ਨੇ ਬੱਕਰੀਆਂ ਹੀ ਰੱਖਿਆ, ਕਮਰਾ ਸੀ ਉਹ ਵੀ।
ਹੂੰ, ਅੱਛਾ, ਐਦਾਂ ਐਦਾਂ ਰੋਟੀ ਪਾਣੀ ਪਕਾਉਂਦੇ ਆ?
ਹੋਰ ਜਦੋਂ ਗੈਸ ਗੂਸ ਕੁਛ ਨਹੀਂ ਸੀਗਾ, ਚੁੱਲ੍ਹੇ ਚੱਲੇ ਮੀਂਹਾਂ ਨਾਲ ਖੋਰ ਕੇ ਮਿੱਟੀ ਦੇ।
ਹੋਰ ਮੀਂਹ ਦੇ ਵਿੱਚ ਗੈਸ ਹੀ ਮੁੱਕ ਗਿਆ ਸੀ, ਇੱਦਾਂ ਹੀ ਰੋਟੀ ਬਣਾਈ ਇਹਨਾਂ ਨੇ।
ਤੇ ਵੋਟਾਂ ਫੇਰ ਪਾਈ ਜਾਂਦੇ ਆ?
ਹਾਂਜੀ ਹਾਂਜੀ, ਵੋਟਾਂ ਤਾਂ ਪਾਉਣੀਆਂ ਹੀ ਆ, ਕੀ ਕਰੀਏ ਹੁਣ ਦੱਸੋ? ਜਦ ਮਿੰਨਤਾਂ ਕਰਦੇ ਆਣ ਆਣ ਕੇ ਹੱਥ ਜੋੜਦੇ, ਉਦੋਂ ਪਾਉਣੀਆਂ ਪੈਂਦੀਆਂ।
ਇਹ ਨਹੀਂ ਦੇਖਦੇ ਕੋਈ ਵਿਧਵਾ ਵਾ, ਇਹ ਨਹੀਂ ਦੇਖਦੇ ਕਿਸੇ ਦਾ ਕਿੱਦਾਂ ਦਾ ਘਰ ਆ, ਕਿੱਦਾਂ ਦਾ ਨਹੀਂ।
ਦਸ ਬੰਦੇ ਜੁੜ ਕੇ ਆ ਜਾਣ ਤਾਂ।
ਵੋਟਾਂ ਵੇਲੇ ਜਿਹੜੇ ਲੇਲੜੀਆਂ ਕੱਢਦੇ ਆ ਕੇ, ਤੇ ਤੁਸੀਂ ਹੁਣ ਜਾ ਕੇ ਉਹਨਾਂ ਦੇ ਮੂੰਹ ਤੇ ਚਪੇੜ ਨਹੀਂ ਮਾਰਦੇ ਵੀ ਤੁਸੀਂ
ਹਾਂਜੀ, ਬਹੁਤ ਕਹੀ ਦੀ, ਉਹਨਾਂ ਲੱਗਦੀ ਨੂੰ ਐ ਸਰੋਗ ਤੇ ਚੱਲ ਜਾਂਦੇ ਕੋਲ ਦੀ ਸਾਡੇ,
ਸਰਵੇ ਵਾਲੇ ਆਏ ਤਾਂ ਉਹਨਾਂ ਨੂੰ ਸਿੱਧੇ ਲੈ ਗਏ, ਮਗਰੋਂ ਆਵਾਜ਼ ਮਾਰ।
ਹੈਂਗ ਹੋ ਜਾਂਦੇ ਹੈਂਗ।
ਹੈਂਗ ਹੋ ਕੇ ਲੰਘ ਜਾਂਦੇ, ਉਹ ਬੋਲਦੇ ਹੀ ਨਹੀਂ। ਕਹਿੰਦੇ ਤਾਂ ਬਹੁਤ।
ਸਿਮਰੋ ਲਿਖਿਆ ਨਾ?
ਜੀ ਹਾਂਜੀ, ਲਿਖਿਆ ਮੇਰਾ।
ਹਾਂਜੀ ਹਾਂਜੀ।
ਇਹ ਇਹ ਭਾਜੀ ਤੁਹਾਡਾ ਘਰ ਆ? ਕੀ ਨਾਂ ਤੁਹਾਡਾ?
ਤਰਸੇਮ ਜੀ।
ਕਿਵੇਂ ਰਹੀ ਹਾਲਤ ਮੀਂਹਾਂ ਦੇ ਵਿੱਚ?
ਖਸਤਾ ਹਾਲਤ ਹੀ ਹੈ।
ਆਹ ਦੇਖੋ, ਕੱਪੜਿਆਂ ਦੇ ਢੇਰ ਲੱਗੇ ਪਏ, ਸਾਰੇ ਹੀ ਖਰਾਬ ਹੋ ਗਏ।
ਛੱਤਾਂ ਚੋਈਆਂ?
ਬਹੁਤ ਜ਼ਿਆਦਾ ਚੋ ਚੋ ਕੇ ਉਹ ਸਾਰੇ ਹੀ ਕੱਪੜੇ ਸਾਡੇ, ਬੈੱਡ ਸਾਰੇ ਖਰਾਬ ਹੋ ਗਏ।
ਕੋਈ ਤਰਪਾਲਾਂ ਮਿਲੀਆਂ?
ਨਹੀਂ ਜੀ।
ਕੋਈ ਆਇਆ ਕਹਿਣ, ਕੋਈ ਸਾਰ ਲੈਣ ਆਇਆ?
ਨਾ, ਕੋਈ ਤਰਪਾਲ ਨਹੀਂ ਮਿਲੀ, ਕੁਛ ਨਹੀਂ ਮਿਲਿਆ ਸਾਨੂੰ।
ਆਹ ਦੇਖ ਕੁਝ, ਆਹ ਦੇਖ, ਇੱਥੋਂ ਤੋਂ ਲਾ ਕੇ ਇੱਥੋਂ ਤੋਂ ਤਾਈਂ ਤਾਂ ਤਾਈਂ ਤੇ ਆ ਸਾਰੇ।
ਕੀ ਮੰਗਦੇ ਆ ਗੌਰਮੈਂਟ ਕੋਲੋਂ ਕੁਛ, ਸਰਕਾਰ ਕੋਲੋਂ ਕੋਈ ਆਸ ਹੈਗੀ ਆ?
ਅਜੇ ਫਿਲਹਾਲ ਤਾਂ ਕੋਈ ਆਸ ਨਹੀਂ।
ਨਹੀਂ ਨਹੀਂ, ਆਸ ਤਾਂ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਨੂੰ ਹੈ ਨਹੀਂ, ਆਪਾਂ ਸਿਰਫ ਵੋਟਾਂ ਪਾਉਣ ਜੋਗੇ ਹੀ ਆ। ਪਰ ਆਪਾਂ ਨੂੰ ਮੰਮੀ ਨੂੰ ਮਾਰੀ ਆਪਾਂ ਮੰਗ ਤਾਂ ਕੋਈ ਨਾ ਕੋਈ ਸਰਕਾਰ ਕੋਲੋਂ, ਸਾਡਾ ਹੱਕ ਬਣਦਾ ਵਾ।
ਹਾਂਜੀ ਹਾਂਜੀ।
ਅਸੀਂ ਟੈਕਸ ਦਿੰਨੇ ਆ, ਆ ਤੀਲਾਂ ਦੀ ਡੱਬੀ ਵੀ ਬਾਲਦੇ ਤਾਂ ਆਪਾਂ ਉੱਤੇ ਵੀ ਟੈਕਸ ਦਿੰਨੇ ਆ। ਜੇ ਸਰਕਾਰ ਕੋਲ ਕੋਈ ਕੁਛ ਲੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿਹੜੇ ਪਿੰਡ ਤੋਂ ਜੀ?
ਅਸੀਂ ਕਮਾਲਪੁਰ ਤੋਂ ਸਰ।
ਅ, ਹਾਂਜੀ, ਦੱਸੋ ਕੀ ਪ੍ਰੋਬਲਮ?
ਸਰ, ਸਾਡੇ ਨਾ ਪਹਿਲਾਂ ਤਾਂ ਕਹਿੰਦੇ ਕਰਜ਼ੇ ਮਾਫ, ਹੁਣ ਇਹਨਾਂ ਨੇ ਫੇਰ ਸਾਨੂੰ ਨੋਟਿਸ ਭੇਜ ਦਿੱਤੇ ਆ।
ਕਾਹਦੇ ਜੀ?
ਬੈਂਕ ਤੋਂ ਲੋਨ ਲਿਆ ਸੀਗਾ ਪੰਜਾਹ ਹਜ਼ਾਰ ਦਾ, ਤਾਂ ਉਹਨਾਂ ਨੇ ਫੇਰ ਸਾਨੂੰ ਨੋਟਿਸ ਭੇਜ ਦਿੱਤੇ, ਇਸ ਕਰਕੇ ਅਸੀਂ ਇੱਥੇ ਪਹੁੰਚੇ ਆ।
ਅੱਛਾ, ਪਰ ਹੁਣ ਜੋ ਚਲੋ ਜੋ ਅੱਜ ਦੇ ਹਾਲਾਤ ਆ ਘਰਾਂ ਦੇ,
ਘਰਾਂ ਦੇ ਹਾਲਾਤ ਸਰ ਬਹੁਤ ਮਾੜੇ ਆ, ਕਿਉਂਕਿ ਸਾਡੇ ਛੱਤਾਂ ਸਾਰੀਆਂ ਚੋ ਗਈਆਂ, ਬਾਲੇ ਡਿੱਗਣ ਵਾਲੇ ਹੋ ਗਏ ਆ। ਇਸ ਕਰਕੇ ਸਾਨੂੰ ਤਰਪਾਲਾਂ ਦੀ ਵੀ ਜ਼ਰੂਰਤ ਆ। ਤੇ ਨਹੀਂ ਜੀ, ਸਾਡੇ ਤੱਕ ਨਹੀਂ ਪਹੁੰਚੀ ਸਰ, ਸਾਡੇ ਕੋਲ ਕੁਝ ਵੀ ਨਹੀਂ ਪਹੁੰਚਿਆ ਇਸ ਟਾਈਮ।
ਤੁਹਾਡੇ ਤੱਕ ਤਰਪਾਲਾਂ ਪਹੁੰਚੀਆਂ ਨਹੀਂ ਜੀ?
ਹਾਂਜੀ।
ਬਹੁਤ ਔਖੇ। ਬੀਬੀ ਜੀ, ਪ੍ਰੋਬਲਮ ਸੁਣ ਲਈ ਤੁਸੀਂ ਕਮਾਲਪੁਰ ਵਾਲੀਆਂ।
ਹਾਂਜੀ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਮੰਗ ਕਰਦੇ ਹਾਂ ਜੀ ਸਾਡੇ ਗ੍ਰਾਂਟ ਦਵੇ, ਬਹੁਤ ਔਖਾ ਹੋ ਗਿਆ ਸਾਡਾ ਵੀ, ਕੋਠੇ ਗਾਡਰ ਡਿੱਗ ਪਏ ਆ, ਕਿਸੇ ਦੇ ਖਾਣ ਡਿੱਗ ਪਿਆ ਵਾ, ਕਿਸੇ ਦੇ ਕੁਛ ਹੋ ਗਿਆ।
ਉੱਚੀ ਬੋਲੋ। ਨਹੀਂ, ਫਿਲਹਾਲ ਜਿਹੜੀ ਹੁਣ ਮੁਸੀਬਤ ਆ ਵੀ ਤੁਹਾਨੂੰ ਘੱਟੋ ਘੱਟ ਤਰਪਾਲਾਂ ਦੀ ਲੋੜ ਤਾਂ ਹੈਗੀ, ਕੋਈ ਤਰਪਾਲਾਂ ਵਗੈਰਾ ਤੁਹਾਨੂੰ ਮਿਲੀਆਂ ਕਿ ਨਹੀਂ ਮਿਲੀਆਂ?
ਨਹੀਂ ਸਰ।
ਤਰਪਾਲਾਂ ਦੀ ਜ਼ਰੂਰਤ ਹੈਗੀ ਹੈ ਨਾ?
ਹਾਂਜੀ, ਹੈਗੀ ਆ।
ਰਾਸ਼ਨ ਪਾਣੀ ਠੀਕ ਆ?
ਰਾਸ਼ਨ ਵੀ ਨਹੀਂ ਹੈਗਾ, ਕੰਮ ਤੇ ਚੱਲੇ ਨਹੀਂ, ਤਿੰਨ ਮਹੀਨੇ ਹੋ ਚੱਲੇ ਆ, ਤਿੰਨ ਮਹੀਨੇ ਹਾਂਜੀ ਹਾਂਜੀ, ਕੋਈ ਕੰਮ ਨਹੀਂ, ਨਾ ਅੱਗੇ ਘਰਾਂ 'ਚ ਕਰਦੀਆਂ ਸੀ ਉਹ ਵੀ ਨਹੀਂ ਹੈਗੇ, ਬੰਦਿਆਂ ਨੂੰ ਵੀ ਨਹੀਂ ਕੰਮ ਮਿਲਦੇ, ਅਸੀਂ ਤਾਂ ਬਹੁਤ ਔਖੇ ਆ, ਕੋਈ ਸੌਦੇ ਪੱਤਾ ਸਾਡੇ ਵੱਲ ਨਹੀਂਗਾ ਹੈਗਾ।
ਕੰਮ ਠੱਪ ਪਏ ਆ? ਜੀ ਬੀਬੀ ਜੀ ਬੋਲੋ, ਤੁਹਾਡਾ ਕੀ ਨਾਂ ਜੀ?
ਰੀਨਾ।
ਉੱਚੀ ਬੋਲੋ।
ਦਿਹਾਤੀ ਮਜ਼ਦੂਰ ਸਭਾ ਦੇ ਮੈਂਬਰ।
ਹਾਂਜੀ।
ਜ਼ਿਲ੍ਹਾ ਮੀਤ ਪ੍ਰਧਾਨ।
ਹਾਂਜੀ।
ਕੋਟਲੀ ਗਜਰਾ, ਪਿੰਡ ਕੋਟਲੀ ਗਜਰਾ ਤੋਂ।
ਹਾਂਜੀ।
ਸਾਡੇ ਪਿੰਡ ਦੇ ਹਾਲਾਤ ਜਿੱਦਾਂ ਬਹੁਤ ਜ਼ਿਆਦਾ ਮਾੜੇ ਆ।
ਹਾਂ।
ਤਿੰਨ ਮਹੀਨੇ ਲਗਾਤਾਰ ਬਾਰਿਸ਼ ਪੈਣ ਨਾਲ ਕੋਠਿਆਂ ਦੀਆਂ ਛੱਤਾਂ ਜ਼ਿਆਦਾਤਰ ਖਰਾਬ ਹੋ ਗਈਆਂ, ਕਾਫੀ ਮੈਂਬਰਾਂ ਦੇ ਸ- ਘਰਾਂ ਦੇ ਨੁਕਸਾਨ ਹੋ ਗਏ, ਛੱਤਾਂ ਡਿੱਗ ਪਈਆਂ, ਪਰ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਤੇ ਲੋਕਾਂ ਦੇ ਘਰਾਂ ਦੇ ਸਮਾਨ ਸੜਕਾਂ ਤੇ ਪਏ ਆ। ਕੋਈ ਘਰ ਗੁਰਦੁਆਰਿਆਂ 'ਚ ਰਹਿ ਰਹੇ ਆ, ਉਹਨਾਂ ਦੇ ਚੁੱਲ੍ਹਾ ਵੀ ਨਹੀਂ ਤਪਦਾ ਹੈਗਾ ਤੇ ਸੌਦੇ ਤੋਂ ਵੀ ਆਵਾਜ਼ਾਰ ਆ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਆ ਬੀਬੀਆਂ ਸਾਰੀਆਂ ਤੁਹਾਡੇ ਨਾਲ ਹੀ ਆ?
ਹਾਂਜੀ ਹਾਂਜੀ, ਸਾਡੇ ਨਾਲ ਹੀ ਹੈ।
ਤੇ ਅੱਜ ਦਾ ਹੁਣ ਇੰਨੀਆਂ ਬਰਸਾਤਾਂ ਹੋਈਆਂ, ਇੰਨੇ ਮੀਂਹ ਪਏ, ਕੋਠੇ 'ਚ ਹੋ ਗਏ, ਤੁਹਾਨੂੰ ਕੋਈ ਤਰਪਾਲਾਂ ਸਰਕਾਰ ਵੱਲੋਂ ਮਿਲੀਆਂ ਕਿ ਨਹੀਂ ਮਿਲੀਆਂ?
ਨਹੀਂ, ਕਿਸੇ ਨੇ ਕੁਛ ਨਹੀਂ ਦਿੱਤਾ।
ਸਰ, ਕੋਈ ਤਰਪਾਲਾਂ ਨਹੀਂ ਮਿਲੀਆਂ ਸਾਨੂੰ, ਕੋਈ ਸਾਡੇ ਮ, ਘਰ 'ਚ ਚੈੱਕ ਨਹੀਂ ਕਰਨਾ। ਇਹ ਨੀਆਂ ਬਹਿ ਗਈਆਂ, ਗਾਡਰ ਬੱਲੇ ਡਿੱਗ ਪਿਆ ਵਾ, ਖਾਣ ਡਿੱਗੇ ਹੋਏ ਆ, ਚੋਂਦੇ ਆ, ਕੰਧਾਂ ਫਟੀਆਂ ਹੋਈਆਂ ਵਾ। ਇੱਥੇ ਦੋ ਦਿਨ ਧੱਕੇ ਖਾਂਦੇ ਰਹੇ ਤਰਪਾਲਾਂ ਲਈ, ਪਰ ਸਾਨੂੰ ਤਰਪਾਲਾਂ ਨਹੀਂ ਦਿੱਤੀਆਂ, ਬਲਕਿ ਪੈਸੇ ਵ- ਲੈ ਲੈ ਫਾਰਮ ਭਰਾਈਆਂ ਦੇ।
ਦਿੱਤੀਆਂ ਕੰਧਾਂ ਥੱਲੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਕਿ ਸਾਨੂੰ ਜਿਹੜੀ ਗਾਡਰ ਬੱਲੇ ਦੀ ਗ੍ਰਾਂਟ ਆ ਪੂਰੀ ਆਵੇ, ਅਸੀਂ ਪੂਰਾ ਲੈਂਟਰ ਖਿੱਚਣਾ ਜਾਵੇ, ਪੂਰੀ ਗ੍ਰਾਂਟ ਆਵੇ।
ਢੁਕਵੀਂ ਗ੍ਰਾਂਟ।
ਤੇ ਕਈਆਂ ਬੀਬੀਆਂ ਦੇ ਕੋ- ਕੋਠੇ ਤਿੜਕੇ ਹੋਏ ਆ, ਠੀਕ ਆ ਜੀ, ਮਸੀਤੇ ਬੈਠੇ, ਗੁਰਦੁਆਰੇ ਬੈਠੇ ਆ।
ਪੂਰੀ ਢੁਕਵੀਂ ਗ੍ਰਾਂਟ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਪੇਂਡੂ ਮਜ਼ਦੂਰ ਯੂਥ ਵਿੰਗ ਗੁਰਚਰਨ ਸਿੰਘ ਅਟਵਾਲ।
ਭਾਜੀ।
ਅੱਜ ਪੂਰੇ ਸ- ਪੰਜ ਅੱਠ ਜਥੇਬੰਦੀਆਂ ਦੇ ਸਾਂਝੇ ਮੋਰਚਾ, ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨਾਂ ਦਾ ਇਹ ਮੋਰਚਾ ਸੀਗਾ। ਆ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਆਇਆ ਤੇ ਸਰਕਾਰ ਦਾ ਅੱਜ ਅਸੀਂ ਇਹ ਦੇਖਿਆ ਰਵੱਈਆ ਕਿ ਮਜ਼ਦੂਰ ਦਾ ਪਿਛਲੇ ਤਿੰਨਾਂ ਮਹੀਨਿਆਂ ਤੋਂ ਕਾਰੋਬਾਰ ਠੱਪ ਸੀਗਾ ਤੇ ਬਾਰਿਸ਼ਾਂ ਕਾਰਨ ਉਹਨਾਂ ਦੇ ਸਾਰੇ ਘਰ ਚੋਂਦੇ ਸੀ, ਗਾਡਰ ਬਾਲੇ ਵਾਲੀਆਂ ਕੱਚੀਆਂ ਛੱਤਾਂ ਸੀ, ਉਹ ਵੀ ਬਹੁਤ ਪੁਰਾਣੀਆਂ ਸੀ। ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜਿਹੜੀ ਗ੍ਰਾਂਟ ਮਿਲਣੀ, ਉਹ ਵੀ ਲੋਕਾਂ ਨੂੰ ਮਿਲੀ ਨਹੀਂ, ਕਿਉਂਕਿ ਉਹਨਾਂ ਦੇ ਲੈਂਟਰ ਨਹੀਂ ਪਏ, ਜਿਹਦਾ ਕਰਕੇ ਲੋਕ ਇਸ ਮੀਂਹ ਤੇ ਬਾਰਿਸ਼ਾਂ ਦੇ ਨਾਲ ਇੰਨਾ ਪ੍ਰਭਾਵਿਤ ਹੋਏ ਕਿ ਤਿੰਨ ਮਹੀਨੇ ਉਹਨਾਂ ਨੇ ਆਪਦੇ ਬੜੇ ਔਖੇ ਕੱਢੇ। ਤੇ ਹੁਣ ਜਦੋਂ ਹੜ੍ਹ ਆਇਆ ਤਾਂ ਸਰਕਾਰ ਨੇ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਤੇ ਕਿਸਾਨਾਂ ਦੀ ਗੱਲ ਕੀਤੀ, ਪਰ ਮਜ਼ਦੂਰਾਂ ਨੂੰ ਹੁਣ ਫਿਰ ਅੱਖੋਂ ਪਰੋਖੇ ਰੱਖਿਆ। ਤੇ ਮਜ਼ਦੂਰਾਂ ਨੇ ਜਿਹਦਾ ਕਰਕੇ ਅੱਜ ਐਸਡੀਐਮ ਸ਼ਾਹਕੋਟ ਦਾ ਰੋਸ ਮੁਜ਼ਾਹਰਾ ਕੀਤਾ ਕਿ ਮਜ਼ਦੂਰ ਨੂੰ ਬਾਹਰ ਕਿਉਂ ਰੱਖਿਆ, ਤੇ ਇੱਕ ਅੱਜ ਮੰਗ ਪੱਤਰ ਵੀ ਦਿੱਤਾ। ਮੰਗ ਪੱਤਰ ਦੇ ਵਿੱਚ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਲਿਖੀਆਂ ਤੇ ਐਸਡੀਐਮ ਸਾਹਿਬ ਨੇ ਅੱਜ ਇਹ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਇਹ ਤੁਹਾਡੀਆਂ ਮੰਗਾਂ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਸੈਂਟਰ ਸਰਕਾਰ ਨੂੰ ਮੈਂ ਤੁਹਾਡਾ ਮੰਗ ਪੱਤਰ ਭੇਜ ਦੇਣਾ, ਤਾਂ ਮਜ਼ਦੂਰਾਂ ਦਾ ਜੋ ਬਣਦਾ ਉਹ ਤੁਹਾਡਾ ਹੱਲ ਕਰਨਗੇ। ਤੇ ਜਿਹੜੀਆਂ ਗੌਰਮੈਂਟ ਨੇ ਤਰਪਾਲਾਂ ਦਿੱਤੀਆਂ ਬਾਰਿਸ਼ਾਂ ਦੇ ਕਾਰਨ, ਉਹ ਹਜੇ ਤੱਕ ਮਜ਼ਦੂਰਾਂ ਨੂੰ ਮਿਲੀਆਂ। ਬਾਰਿਸ਼ਾਂ ਹਟ ਵੀ ਗਈਆਂ, ਪਰ ਗੌਰਮੈਂਟ ਪੰਜਾਬ ਸਰਕਾਰ ਨੇ ਕਿਸੇ ਮਜ਼ਦੂਰ ਦੀ ਬਾਂਹ ਨਹੀਂ ਫੜੀ। ਜਿਹੜੇ ਇਹਨਾਂ ਦੇ ਘੜੰਮ ਚੌਧਰੀ ਸੀ, ਤਰਪਾਲਾਂ ਉਹਨਾਂ ਤੱਕ ਸੀਮਤ ਰਹਿ ਗਈਆਂ। ਧੰਨਵਾਦ।